ਸੁੱਕਾ ਪੱਤਾ ਕਦੀ ਹਰਾ ਹੋਣਾ ਨਹੀਂ, ਹਰਾ ਪੱਤਾ ਵੀ ਇੱਕ ਦਿਨ ਸੁੱਕ ਜਾਣਾ ਏ। ਜੋ ਚਲੇ ਗਏ ਉਹ ਮੁੜ ਕੇ ਨਹੀਂ ਆਉਂਦੇ। ਬੰਦਿਆ, ਇੱਕ ਦਿਨ ਤੂੰ ਵੀ ਚੱਲ ਜਾਣਾ ਏ। ਚਾਰ ਦਿਨ ਦੀ ਜ਼ਿੰਦਗੀ, ਫਿਰ ਭਾਂਡਾ ਟੁੱਟ ਜਾਣਾ। ਅੱਜ ਮਿੱਟੀ ਦੇ ਉੱਤੇ ਤੂੰ, ਕੱਲ੍ਹ ਮਿੱਟੀ ਦੇ ਹੇਠਾਂ। ਮਾਣ ਨਾ ਕਰ ਬੰਦਿਆ, ਇਹ ਭਾਂਡਾ ਕੱਚੀ ਮਿੱਟੀ ਦਾ, ਇੱਕ ਦਿਨ ਟੁੱਟ ਕੇ ਮਿੱਟੀ ਬਣ ਜਾਵੇ।